ਹਾਂਜੀ ਪ੍ਰਧਾਨ ਜੀ।
ਹਾਂਜੀ, ਅੱਜ ਜ਼ਿਲ੍ਹਾ ਮੋਗਾ ਦੇ ਪਿੰਡ ਚੰਦਪੁਰਾਣਾ ਵਿੱਚ ਇਹਨਾਂ ਕਿਸਾਨਾਂ ਦੀ, ਮਜ਼ਦੂਰਾਂ ਦੀ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ 'ਚ ਅਹਿਮ ਮਤੇ ਪਾਸ ਕੀਤੇ ਗਏ ਆ। ਸਭ ਤੋਂ ਪਹਿਲਾਂ ਤੇ ਮੀਟਿੰਗ 'ਚ ਇਹ ਮਤਾ ਪਾਸ ਕੀਤਾ ਗਿਆ ਕਿ ਭਗਵੰਤ ਮਾਨ ਸਰਕਾਰ ਨੇ ਪੱਚੀ ਆਪਣਾ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੰਭੂ ਖਨੌਰੀ ਬਾਰਡਰਾਂ ਤੇ ਜੋ ਧੋਖੇ ਨਾਲ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਧਰਨਾ ਚੁਕਾਇਆ, ਖੰਡਾਇਆ, ਉਥੇ ਟਰਾਲੀਆਂ ਚੋਰੀ ਕੀਤੀਆਂ, ਸਮਾਨ ਚੋਰੀ ਕੀਤਾ ਕਰੋੜਾਂ ਰੁਪਈਆਂ ਦਾ, ਉਹਦੀ ਭਰਪਾਈ ਕਰਾਉਣ ਵਾਸਤੇ ਤੇ ਜਿਹੜੇ ਉਸ ਮੋਰਚੇ 'ਚ ਇੱਕ ਸਾਲ ਚੱਲਿਆ, ਜ਼ਖਮੀ ਹੋਏ, ਸ਼ਹੀਦ ਹੋਏ ਕਿਸਾਨ, ਉਹਨਾਂ ਦਾ ਮੁਆਵਜ਼ਾ ਲੈਣ ਵਾਸਤੇ ਤੇ ਨਾਲ ਜਿਹੜਾ ਬੀਜ ਐਕਟ ਆ ਗਿਆ, ਬੀਜ ਸੋਧ ਬਿੱਲ, ਉਹਦੇ ਤੇ ਭਗਵੰਤ ਮਾਨ ਸਰਕਾਰ ਦਾ ਕੀ ਸਟੈਂਡ ਆ, ਕਿਉਂਕਿ ਮੋਦੀ ਸਰਕਾਰ ਦੇ ਨਾਲ ਆ। ਇਸੇ ਤਰੀਕੇ ਨਾਲ ਜਿਹੜਾ ਵੀ ਬੀ ਜੀ ਰਾਮ ਜੀ ਸਕੀਮ ਲਾਗੂ ਕਰਕੇ ਮਨਰੇਗਾ ਸਕੀਮ ਦਾ ਭੋਗ ਪਾਤਾ, ਮਜ਼ਦੂਰਾਂ ਦਾ ਵਿਚਾਰਿਆਂ ਦਾ ਜਿਹੜਾ ਮਾੜਾ ਮੋਟਾ ਰੋਟੀ ਪਾਣੀ ਮੰਗਦਾ ਉਹ ਵੀ ਖਤਮ ਕਰਤਾ, ਉਹ ਤੇ ਭਗਵੰਤ ਮਾਨ ਦਾ ਕੀ ਸਟੈਂਡ ਆ? ਤੇ ਜਿਹੜਾ ਪੁਲਿਸ ਰਾਜ ਚ ਪੰਜਾਬ ਸਰਕਾਰ ਨੂੰ ਬਦਲਿਆ, ਜਿਹੜਾ ਪੰਜਾਬ ਨੂੰ ਪੁਲਿਸ ਰਾਜ ਚ ਬਦਲਿਆ ਹੋਇਆ, ਉਹ ਕਿਉਂ ਬਦਲਿਆ ਹੋਇਆ? ਕਿਸ ਤਰੀਕੇ ਨਾਲ ਗੈਂਗਸਟਰਾਂ ਨਾਂ ਤੇ, ਨਸ਼ਿਆਂ ਦੇ ਨਾਂ ਤੇ ਕਿਸ ਤਰ੍ਹਾਂ ਲੋਕਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਬੰਦੇ ਮਾਰੇ ਜਾ ਰਹੇ, ਝੂਠੇ ਪੁਲਿਸ ਮੁਕਾਬਲੇ ਘਰ ਢਾਏ ਜਾ ਰਹੇ ਆ, ਕਿਸ ਤਰ੍ਹਾਂ ਧੋਖਾ ਕੀਤਾ ਜਾ ਰਿਹਾ ਸਾਰਾ, ਕਿਸ ਤਰ੍ਹਾਂ ਭ੍ਰਿਸ਼ਟਾਚਾਰ ਫੈਲਿਆ ਹੋਇਆ ਪੰਜਾਬ 'ਚ, ਪੁਲਿਸ ਰਾਜ ਜਿਹੜਾ ਵਾ ਉਹ ਕਾਇਮ ਕੀਤਾ ਹੋਇਆ ਵਾ। ਇਹ ਸਾਰੇ ਸਵਾਲ ਪੁੱਛਣ ਵਾਸਤੇ ਮੀਟਿੰਗ ਦੇ ਵਿੱਚ ਮਤਾ ਪਾਸ ਕਰ ਲਿਆ, ਜੋ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਕਿ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਮੋਗੇ ਦੇ ਵਿੱਚ ਜੋ ਆਮ ਆਦਮੀ ਪਾਰਟੀ ਰੈਲੀ ਕਰ ਰਹੀ, ਭਗਵੰਤ ਮਾਨ ਮੁੱਖ ਮੰਤਰੀ ਉੱਥੇ ਆ ਰਿਹਾ ਵਾ, ਉਹਦੇ ਕੋਲ ਸਵਾਲ ਪੁੱਛਣ ਜਾਵਾਂਗੇ ਉਦੋਂ ਤੇ ਭਗਵੰਤ ਮਾਨ ਦਾ ਵਿਰੋਧ ਕਰਾਂਗੇ ਸ਼ਾਂਤੀਪੂਰਨ ਤਰੀਕੇ ਨਾਲ, ਜੋ ਸਾਡਾ ਡੈਮੋਕ੍ਰੈਟਿਕ ਹੱਕ ਆ, ਲੋਕਤੰਤਰੀ ਹੱਕ ਆ ਤੇ ਸਾਡਾ ਜਿਹੜਾ ਮੌਲਿਕ ਅਧਿਕਾਰ ਆ, ਉਹਦੇ ਉਹਦੇ ਹਿਸਾਬ ਨਾਲ ਅਸੀਂ ਪੂਰੇ ਸ਼ਾਂਤੀਪੂਰਨ ਤਰੀਕੇ ਨਾਲ ਸਵਾਲ ਪੁੱਛਣ ਜਾਵਾਂਗੇ। ਤੇ ਸਰਕਾਰ ਨੂੰ ਸਾਡੀ ਚੇਤਾਵਨੀ ਆ ਭਗਵੰਤ ਮਾਨ ਨੂੰ ਕਿ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ। ਤੂੰ ਤਿੰਨ ਕਰੋੜ ਲੋਕਾਂ ਦਾ ਨਾ ਮੈਂ ਮੁੱਖ ਮੰਤਰੀ ਪੰਜਾਬ ਦਾ, ਤੇ ਤੈਨੂੰ ਸਵਾਲ ਦੇਣੇ, ਤੈਨੂੰ ਸਵਾਲਾਂ ਦੇ ਜਵਾਬ ਦੇਣੇ ਬਣਦੇ ਆ ਵੀ ਇਹਨਾਂ ਪੰਜਾਬ 'ਚ ਬੀਤ ਕੀ ਰਿਹਾ ਵਾ। ਤੂੰ ਜਿਸ ਤਰੀਕੇ ਨਾਲ ਕੇਜਰੀਵਾਲ ਦੇ ਥੱਲੇ ਲਾ ਕੇ ਕੰਮ ਕਰ ਰਿਹਾ, ਇਹ ਲੋਕਾਂ ਨੂੰ ਵਾਰਾ ਨਹੀਂ ਖਾਂਦਾ। ਇਸ ਕਰਕੇ ਆ ਪਿੰਡਾਂ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੇ ਆ ਇਹ ਸਾਰੇ ਇਕੱਠੇ ਹੋ ਰਹੇ ਆ। ਆਹ ਜਿਹੜੀ ਮੋਦੀ ਨੇ ਜਿਹੜੀ ਵਪਾਰ ਸੰਧੀ ਕੀਤੀ ਆ, ਹੁਣ ਜਿਹੜੀ ਆਪਣੀ ਟ੍ਰੇਡ ਡੀਲ ਕੀਤੀ ਆ, ਉਹਦੇ 'ਚ ਪੂਰੀ ਤਰ੍ਹਾਂ ਸਨਅਤਕਾਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਸਾਰਿਆਂ ਦਾ ਭੋਗ ਪਾਤਾ।
ਉਹਦੇ ਵਿਰੋਧ 'ਚ ਲੋਕਾਂ ਦੇ ਵਿੱਚ ਬੜੇ ਗੁੱਸਾ ਵਾ ਤੇ ਬਹੁਤ ਰੋਹ ਫੈਲਿਆ ਆ। ਸੋਲਾਂ ਤਰੀਕ ਨੂੰ ਮੋਗੇ ਜ਼ਿਲ੍ਹੇ 'ਚੋਂ ਕਿਸਾਨ ਮਜ਼ਦੂਰ ਦੀਆਂ ਮਜ਼ਦੂਰ ਜਥੇਬੰਦੀਆਂ, ਕਿਸਾਨ ਮਜ਼ਦੂਰ ਜਿਹੜਾ ਮੋਰਚਾ ਵਾ, ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਜਥੇਬੰਦੀਆਂ ਵਾ, ਸਾਰੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਮਜ਼ਦੂਰ ਬੀਬੀਆਂ ਨਿਕਲ ਕੇ ਭਗਵੰਤ ਮਾਨ ਤੋਂ ਸਵਾਲ ਪੁੱਛਣਗੇ ਤੇ ਉਹਦਾ ਵੱਡਾ ਵਿਰੋਧ ਕਰਨਗੇ। ਇਹ ਐਲਾਨ ਅੱਜ ਕਰਤਾ ਗਿਆ, ਉਹਦੀਆਂ ਤਿਆਰੀਆਂ ਪਿੰਡਾਂ 'ਚ ਵਿੱਢਤੀਆਂ ਗਈਆਂ। ਚੜ੍ਹਦੀ ਕਲਾ ਲੋਕਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।